ਹਾਂਜੀ, ਹੈਲੋ ਫਰੈਂਡਸ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਕਿਸ ਤਰ੍ਹਾਂ ਲੋਕਪ੍ਰਿਯ ਹੋ ਸਕਦੇ ਹੋ, ਲੋਕ ਤੁਹਾਨੂੰ ਕਿਸ ਤਰ੍ਹਾਂ ਪਸੰਦ ਕਰਨਗੇ। ਇਸ ਦੇ ਲਈ ਜ਼ਰੂਰੀ ਹੁੰਦਾ ਕਿ ਤੁਸੀਂ ਵੀ ਲੋਕਾਂ ਨੂੰ ਪਸੰਦ ਕਰੋ। ਜੇ ਤੁਸੀਂ ਕਿਸੇ ਦੀ ਪਸੰਦ ਬਣੋਗੇ ਤੇ ਤੁਸੀਂ ਵੀ ਕਿਸੇ ਨੂੰ ਪਸੰਦ ਕਰੋਗੇ। ਜਿੰਨਾ ਤੁਸੀਂ ਕਿਸੇ ਨੂੰ ਸਨਮਾਨ ਦੇਵੋਗੇ, ਓਨਾ ਹੀ ਸਨਮਾਨ ਤੁਸੀਂ ਕਿਸੇ ਤੋਂ ਲੈ ਸਕੋਗੇ। ਅੱਜ ਆਪਾਂ ਇਹ ਗੱਲਬਾਤ ਕਰਦੇ ਹਾਂ। ਜ਼ਿਆਦਾਤਰ ਜਿਹੜੇ ਲੋਕ ਹੈ, ਉਹਨਾਂ ਦਾ ਸੁਭਾਅ ਹੁੰਦਾ ਹੈ, ਉਹ ਦੂਸਰਿਆਂ ਨੂੰ ਅੱਗੇ ਵੱਧਦਾ ਨਹੀਂ ਦੇਖਣਾ ਚਾਹੁੰਦੇ, ਨਹੀਂ ਦੇਖਣਾ ਚਾਹੁੰਦੇ। ਦੇਖਿਆ ਹੀ ਤੁਸੀਂ ਸਮਾਜ ਦੇ ਵਿੱਚ ਈਰਖਾ ਦਾ ਭਾਵ ਉਹਨਾਂ ਦੇ ਮਨ ਵਿੱਚ ਹੁੰਦਾ। ਉਹ ਦੂਸਰਿਆਂ ਦੇ ਕੰਮਾਂ 'ਚ ਰੁਕਾਵਟਾਂ ਬਹੁਤ ਖੜ੍ਹੀਆਂ ਕਰਦੇ ਆ, ਅੜਚਨਾਂ ਖੜ੍ਹੀਆਂ ਕਰਦੇ ਆ। ਐਸੀ ਪ੍ਰਵਿਰਤੀ ਵਾਲੇ ਲੋਕ ਕੋਈ ਨੇਕ, ਉਤਸ਼ਾਹੀ, ਇਮਾਨਦਾਰ ਵਿਅਕਤੀ ਨਹੀਂ ਹੁੰਦੇ। ਇਸ ਲਈ ਜੇ ਵਿਅਕਤੀ ਨੇ ਸਫਲ ਹੋਣਾ, ਉਹ ਸਫਲਤਾ ਦੇ ਰਹੱਸ ਨੂੰ ਜਾਣ ਲਵੇ। ਇਸ ਨੂੰ ਜਾਣਨ ਦੇ ਬਾਅਦ ਅੱਗੇ ਵਧਣ ਦਾ ਯਤਨ ਕਰੇ। ਸਫਲਤਾ ਦਾ ਰਾਜ਼ ਹੁੰਦਾ। ਰਾਜ਼ ਕੀ ਹੈ? ਮਿਲਣਸਾਰਤਾ। ਜੇ ਤੁਹਾਡੇ 'ਚ ਮਿਲਣਸਾਰਤਾ ਹੈਗੀ ਹੈ, ਤੁਸੀਂ ਜ਼ਿੰਦਗੀ 'ਚ ਸਫਲ ਹੋ, ਚੰਗੇ ਹੋ, ਲੋਕਪ੍ਰਿਯ ਹੋ ਜਾਓਗੇ। ਜੇ ਤੁਸੀਂ ਈਰਖਾ ਤੁਹਾਡੇ ਮਨ ਦੇ ਵਿੱਚ, ਤਾਂ ਤੁਸੀਂ ਕਦੇ ਵੀ ਲੋਕਪ੍ਰਿਯ ਨਹੀਂ ਹੋਵੋਗੇ। ਲੋਕਾਂ ਦੀ ਸਾਈਕੋਲੋਜੀ ਹੈ ਜਿਹੜੀ, ਉਹਨੂੰ ਜਾਣਨਾ, ਉਹਨਾਂ ਦੇ ਮਨੋਵਿਗਿਆਨ ਨੂੰ ਜਾਣਨਾ, ਉਹਨਾਂ ਨਾਲ ਉਸੇ ਢੰਗ ਦਾ ਵਿਵਹਾਰ ਕਰੋ ਜੈਸਾ ਉਹ ਚਾਹੁੰਦਾ। ਮੰਨ ਲਿਆ ਤੁਹਾਡਾ ਵਾਸਤਾ ਬਹੁਤ ਵੱਡੇ ਅਧਿਕਾਰੀ ਨਾਲ ਹੈ, ਉਸ ਤੋਂ ਤੁਸੀਂ ਕੋਈ ਵੱਡਾ ਕੰਮ ਲੈਣਾ, ਉਸ ਵੱਡੇ ਕੰਮ 'ਤੇ ਤੁਹਾਡੀ ਸਫਲਤਾ ਨਿਰਭਰ ਕਰਦੀ ਹੈ, ਤਾਂ ਤੁਹਾਨੂੰ ਉਸ ਵਿਅਕਤੀ ਦਾ ਮਨੋਵਿਗਿਆਨ, ਉਸ ਦੀ ਪਸੰਦ, ਉਹਦੀਆਂ ਆਦਤਾਂ ਜਲਦੀ ਸਮਝ ਲੈਣੀਆਂ ਚਾਹੀਦੀਆਂ ਹਨ। ਫਿਰ ਤੁਸੀਂ ਉਸ ਨਾਲ ਉਸੇ ਢੰਗ ਨਾਲ ਗੱਲਾਂ ਕਰੋਗੇ ਜਿਸ ਢੰਗ ਨਾਲ ਉਹ ਚਾਹੁੰਦਾ ਹੈ। ਫਿਰ ਹੀ ਉਹ ਤੁਹਾਡਾ ਕੰਮ ਕਰੇਗਾ। ਉਹ ਆਪਣੀ ਵਡਿਆਈ ਸੁਣ ਕੇ ਖੁਸ਼ ਹੁੰਦਾ ਤਾਂ ਕਰੋ। ਜੇ ਤੁਸੀਂ ਉਹ ਤੋਂ ਕੰਮ ਲੈਣਾ, ਜੇ ਆਪਾਂ ਕਿਸੇ ਤੋਂ ਕੰਮ ਲੈਣਾ, ਜੇ ਉਹ ਵਡਿਆਈ ਸੁਣ ਕੇ ਖੁਸ਼ ਹੈ ਤਾਂ ਉਹਦੀ ਵਡਿਆਈ ਕਰੋ। ਤੁਸੀਂ ਉਸਦੇ ਭੈੜੇ ਗੁਣ ਜਾਣਦੇ ਹੋ, ਭਾਵੇਂ ਉਸ 'ਚ ਕੁਛ ਭੈੜੇ ਗੁਣ ਵੀ ਹੋਣਗੇ, ਤੁਸੀਂ ਤਾਂ ਵੀ ਸ਼ਾਂਤ ਰਹੋ। ਤੁਹਾਨੂੰ ਕੀ ਪਈ ਹੈ ਉਹ ਅਫਸਰ ਸੁਧਰੇ ਜਾਂ ਆਪਣੀ ਆਦਤ ਛੱਡੇ? ਤੁਹਾਨੂੰ ਤਾਂ ਚੰਦ ਮਿੰਟਾਂ ਦਾ ਵਾਸਤਾ ਹੈ, ਆਪਣਾ ਕੰਮ ਲੈਣਾ, ਆਪਣੇ ਕੌਂਸਲ ਨਾਲ ਲਓ, ਆਪਣੀ ਹੁਨਰ ਵਿਖਾਓ, ਪਿਆਰ ਨਾਲ ਖੁਸ਼ ਰੱਖੋ। ਸਭ ਦੇ ਪ੍ਰਤੀ ਇਹ ਭਾਵ ਰੱਖੋ ਕਿ ਸਭ ਅੱਛੇ ਹਨ, ਕੋਈ ਵੀ ਬੁਰਾ ਨਹੀਂ।
ਜੇ ਅਸੀਂ ਕੰਮ ਲੈਣਾ ਕਿਸੇ ਤੋਂ। ਸਭ ਪ੍ਰਸੰਨ ਹਨ, ਇੱਕ ਦੂਜੇ ਦੇ ਲਈ ਹਨ। ਤੁਸੀਂ ਸਭ ਤੋਂ ਪ੍ਰਸੰਨਤਾ ਲੈ ਸਕਦੇ ਹੋ, ਸਭ ਨੂੰ ਪ੍ਰਸੰਨਤਾ ਦੇ ਸਕਦੇ ਹੋ। ਜਿਸ ਨੂੰ ਵੀ ਤੁਸੀਂ ਮਿਲੋਗੇ, ਪ੍ਰੇਮ ਨਾਲ ਮਿਲੋਗੇ ਤੇ ਕੋਈ ਨਾ ਕੋਈ ਅੱਛਾਈ ਉਸ ਵਿੱਚੋਂ ਖੋਜ ਕੇ ਆਪਣੇ ਆਪ ਹੀ ਲੈ ਆਵੋਗੇ ਸਾਹਮਣੇ ਵਾਲੇ ਇਨਸਾਨ 'ਚੋਂ। ਤੁਸੀਂ ਜੇ ਹੱਸਦੇ ਮੁਸਕਰਾਉਂਦੇ ਹੋ, ਮਿਲਣਸਾਰ ਪ੍ਰਵਿਰਤੀ ਦੇ ਹੋ, ਤਾਂ ਤੁਹਾਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਨਗੇ। ਜਦੋਂ ਚਾਰੇ ਪਾਸੇ ਤੁਹਾਡੇ ਗੁਣਗਾਨ ਹੋਣਗੇ ਤਾਂ ਤੁਹਾਨੂੰ ਪ੍ਰਸੰਨਤਾ ਮਿਲੇਗੀ, ਖੁਸ਼ੀ ਮਿਲੇਗੀ, ਤੁਹਾਡਾ ਉਤਸ਼ਾਹ ਵਧੇਗਾ। ਜੇ ਕੋਈ ਇਨਸਾਨ ਹੈ, ਆਪਾਂ ਵੇਖਦੇ ਹਾਂ ਦੁਨੀਆਂਦਾਰੀ 'ਚ, ਵਧੀਆ ਮਿੱਠ ਬੋਲੜਾ, ਵਧੀਆ ਗੱਲ ਕਰਦਾ ਅਤੇ ਹੱਸ ਕੇ ਮਿਲਦਾ ਹਰ ਇੱਕ ਨੂੰ, ਤਾਂ ਲੋਕ ਉਸ ਦੀਆਂ ਆਪਾਂ ਸੁਣਦੇ ਹਾਂ ਨਾ ਕਿੰਨੀਆਂ ਗੱਲਾਂ ਕਰਦੇ ਆ, ਯਾਰ ਉਹ ਬੜਾ ਵਧੀਆ, ਬੜਾ ਖੁਸ਼ ਦਿਲ ਇਨਸਾਨ ਹੈ, ਹਰੇਕ ਨੂੰ ਪਿਆਰ ਨਾਲ ਮਿਲਦਾ, ਹੱਸ ਕੇ ਮਿਲਦਾ। ਆਪਾਂ ਉਦੋਂ ਚੰਗਾ ਫੀਲ ਕਰਦੇ ਹਾਂ ਨਾ ਜਦੋਂ ਕਿਸੇ ਦੇ ਪ੍ਰਤੀ ਆਪਾਂ ਉਹਦੇ ਗੁਣ ਦੇਖਦੇ ਹਾਂ ਜਾਂ ਗੁਣਾਂ ਦੀ ਪ੍ਰਸ਼ੰਸਾ ਸੁਣਦੇ ਹਾਂ। ਕਈ ਵਾਰੀ ਜਿਹੜੇ ਉਹ ਗੁਣ ਫਿਰ ਆਪਣੇ 'ਚ ਵੀ ਨਹੀਂ ਹੁੰਦਾ, ਆਪਾਂ ਸੋਚਦੇ ਹਾਂ ਫਰੈਂਡਸ ਵੀ ਆਪਾਂ ਵੀ ਉਹੋ ਜਿਹੇ ਬਣ ਜਾਈਏ, ਅਸੀਂ ਵੀ ਲੋਕਪ੍ਰਿਯ ਹੋਈਏ, ਸਾਨੂੰ ਵੀ ਲੋਕ ਕਹਿਣ ਕਿ ਕਿੰਨਾ ਚੰਗਾ ਆਦਮੀ ਹੈ, ਕਿੰਨਾ ਸਿਆਣਾ ਆਦਮੀ ਹੈ। ਫਿਰ ਤੁਹਾਨੂੰ ਪਸੰਦ ਕਰਨ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਵੱਧਦੀ ਚਲੀ ਜਾਊਗੀ। ਈਸਾ ਅਤੇ ਗਾਂਧੀ ਦੀ ਲੋਕਪ੍ਰਿਯਤਾ ਦਾ ਰਹੱਸ ਇਹੀ ਸੀ, ਉਹਨਾਂ ਦੀ ਸਫਲਤਾ ਦਾ ਰਾਜ ਵੀ ਇਹੀ ਸੀ, ਜੋ ਉਹਨਾਂ ਨੂੰ ਮਿਲਦਾ ਸੀ ਉਹ ਉਹਨਾਂ ਦਾ ਹੀ ਹੋ ਜਾਂਦਾ ਸੀ, ਕਿਉਂਕਿ ਉਹ ਹਸਮੁਖ ਸੀ, ਮਿਲਣਸਾਰ ਸੀ। ਪੂਰਨ ਮਨੁੱਖ ਉਹੀ ਹੈ, ਸੱਚਾ ਮਾਨਵ ਉਹੀ ਹੈ ਜੋ ਦੂਸਰਿਆਂ ਨਾਲ ਪ੍ਰਸੰਨ ਹੁੰਦਾ ਹੈ, ਜਿਸ ਨਾਲ ਦੂਸਰੇ ਪ੍ਰਸੰਨ ਹੁੰਦੇ ਹਨ, ਜੋ ਲੋਕਾਂ ਨੂੰ ਚਾਹੁੰਦਾ ਹੈ, ਲੋਕ ਜਿਸ ਨੂੰ ਚਾਹੁੰਦੇ ਹਨ, ਜਿਸ ਨੂੰ ਮਿਲਣ ਦੇ ਬਾਅਦ ਲੋਕ ਉਸ ਦੇ ਹੋ ਕੇ ਹੀ ਰਹਿ ਜਾਂਦੇ, ਜਿਸ ਨੂੰ ਮਿਲਣ 'ਤੇ ਸਭ ਖੁਸ਼ ਹੋ ਕੇ ਵਾਪਸ ਆਉਂਦੇ ਹਨ। ਇਹੋ ਜਿਹੇ ਇਨਸਾਨ ਬਣਨਾ ਆਪਾਂ। ਉਹ ਵੀ ਕੀ ਆਦਮੀ ਹੈ ਜਿਸ ਨੂੰ ਲੋਕ ਮਿਲਣ ਦੇ ਬਾਅਦ ਗਾਲਾਂ ਕੱਢਦੇ ਆ, ਗਾਲਾਂ ਕੱਢਦੇ ਆ, ਗਾਲਾਂ ਕੱਢਦੇ ਹੋਏ ਘਰੇ ਮੁੜਦੇ ਆ। ਤੁਸੀਂ ਸਮਾਜ ਦੇ ਵਿੱਚ ਰਹਿੰਦੇ ਹੋ, ਸਾਰੇ ਸਮਾਜ 'ਚ ਵਿਚਰਦੇ ਹੋ, ਆਪਾਂ ਇਹ ਸਭ ਚੀਜ਼ਾਂ ਦੇਖਦੇ ਹਾਂ ਸਮਾਜ ਦੇ ਵਿੱਚ, ਕਿਸ ਨੂੰ ਗਾਲਾਂ ਦਿੱਤੀਆਂ ਜਾਂਦੀਆਂ, ਕਿਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੰਗੀ ਸੋਚ ਅਤੇ ਮਾੜੀ ਸੋਚ, ਇਹ ਦੋ ਚੀਜ਼ਾਂ ਹੀ ਆਪਣੇ ਸਮਾਜ 'ਚ ਕੰਮ ਕਰਦੀਆਂ। ਆਪਣੇ ਮਨ ਵਿੱਚ ਇਹ ਸੋਚਦੇ ਮੁੜਨ ਕਿ ਇਸ ਨੂੰ ਮਿਲਣ ਦੀ ਤਾਂ ਗਲਤੀ ਕੀਤੀ, ਇਹ ਤਾਂ ਬੁਰਾ ਆਦਮੀ ਆ, ਫਜ਼ੂਲ ਹੀ ਇਹਨੂੰ ਮਿਲੇ। ਜੇ ਕੋਈ ਬੁਰੇ ਆਦਮੀ ਨੂੰ ਮਿਲਦਾ ਤਾਂ ਉਹ ਇਹੀ ਸੋਚਦੇ ਆ। ਆਦਮੀ ਤਾਂ ਉਹੀ ਹੈ ਜਿਸ ਦੀ ਛਾਪ ਲੋਕਾਂ ਦੇ ਦਿਲਾਂ ਉੱਤੇ ਪੈਂਦੀ ਹੈ। ਤੁਸੀਂ ਵੀ ਇਹੋ ਜਿਹੇ ਵਿਅਕਤੀ ਬਣੋ, ਆਪਣਾ ਜਿਹੜਾ ਦ੍ਰਿਸ਼ਟੀਕੋਣ ਆ ਬਦਲ ਸੁੱਟ ਦਿਓ, ਇਹੋ ਜਿਹੇ ਵਿਅਕਤੀ ਬਣੋ ਕਿ ਲੋਕ ਤੁਹਾਨੂੰ ਯਾਦ ਕਰਨ, ਲੋਕਾਂ ਦੇ ਦਿਲਾਂ 'ਤੇ ਤੁਹਾਡੀ ਅਮਿੱਟ ਛਾਪ ਬਣ ਜਾਵੇ।
ਤੁਹਾਨੂੰ ਜੇ ਇਹ ਆਦਤ ਹੈ, ਇੱਕ ਗੱਲ ਨੋਟ ਕਰਨ ਵਾਲੀ, ਧਿਆਨ ਨਾਲ ਸੁਣੋ। ਜੇ ਤੁਹਾਨੂੰ ਇਹ ਆਦਤ ਹੈ ਨਾ, ਤੁਸੀਂ ਦੂਸਰਿਆਂ ਦੇ ਦੋਸ਼ ਗਿਣਦੇ ਹੋ, ਉਹਨਾਂ ਦੇ ਔਗਣ ਗਿਣਦੇ ਹੋ, ਤਾਂ ਇਹ ਆਦਤ ਛੱਡ ਦਿਓ। ਇਹ ਆਦਤ ਛੱਡ ਕੇ ਤੁਸੀਂ ਸਿਰਫ ਗੁਣਾਂ ਨੂੰ ਗਿਣਨਾ, ਇਕੱਲੇ ਗੁਣਾਂ ਨੂੰ ਗਿਣਨ ਦੀ ਆਦਤ ਪਾ ਲਓ, ਕਿਉਂਕਿ ਸਭ ਵਿੱਚ ਗੁਣ ਵੀ ਹਨ। ਤੁਸੀਂ ਜਿੰਨਾ ਲੋਕਾਂ ਦੇ ਔਗਣ ਗਿਣਦੇ ਹੋ, ਤੁਹਾਡੇ ਤੋਂ ਜੋ ਵਾਕਫ ਤੁਹਾਡੀ ਨਜ਼ਰ ਵਿੱਚ ਬੁਰੇ ਹਨ, ਉਹਨਾਂ ਵਿੱਚ ਢੂੰਡਣ 'ਤੇ ਬਹੁਤ ਸਾਰੇ ਗੁਣ ਵੀ ਮਿਲਣਗੇ। ਤੁਸੀਂ ਉਹਨਾਂ ਦੇ ਔਗਣਾਂ ਨੂੰ ਛੱਡ ਦਿਓ, ਗੁਣ ਦੇਖੋ। ਆਪਾਂ ਦੇਖਦੇ ਹਾਂ ਨਾ, ਬਹੁਤ ਸਾਰੇ ਇਨਸਾਨ ਹੁੰਦੇ ਆ, ਤੁਸੀਂ ਇਹ ਦੇਖਿਆ ਕਰੋ ਵੀ ਹਾਂ, ਉਹਦੇ 'ਚ ਗੁਣ ਵੀ ਤਾਂ ਹੈਗੇ ਆ, ਆਹ ਗੁਣ ਤਾਂ ਉਹਦੇ 'ਚ ਹੈਗਾ, ਇੰਨਾ ਮਾੜਾ ਵੀ ਨਹੀਂ ਇਹ ਇਨਸਾਨ। ਇਕੱਲੇ ਔਗਣ ਨਾ ਦੇਖਿਆ ਕਰੋ। ਤੁਸੀਂ ਅੱਜ ਤੋਂ ਹੀ ਇੱਕ ਕੰਮ ਕਰੋ ਅਤੇ ਕਰਕੇ ਵੀ ਦੇਖੋ। ਆਪਣੇ ਵਾਕਫਾਂ ਅਤੇ ਮਿੱਤਰਾਂ ਦੀ ਸੂਚੀ ਬਣਾ ਲਓ। ਸਾਰੇ ਮਿੱਤਰਾਂ ਦੀ ਲੰਮੀ ਸੂਚੀ ਵਿੱਚੋਂ ਪ੍ਰਤੀ ਦਿਨ ਸਵੇਰੇ, ਰਾਤ ਨੂੰ 10-12 ਨਾਮ ਉੱਪਰ ਲੈ ਲਓ। ਅਲੱਗ ਕਾਗਜ਼ ਕਾਪੀ ਉੱਤੇ ਉਹਨਾਂ 10-12 ਦੇ ਨਾਮ ਮਿੱਤਰਾਂ ਦੇ ਲਿਖ ਲਓ ਅਤੇ ਉਹਨਾਂ ਦੇ ਮਿੱਤਰਾਂ ਦੇ ਜਿਹੜੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਜਾਣੂ ਆ, ਉਹਨਾਂ ਦੇ ਗੁਣ ਲਿਖ ਲਓ। ਸਿਰਫ ਗੁਣ ਹੀ ਗੁਣ ਲਿਖਣੇ ਆ। ਜਿੰਨੀਆਂ ਵੀ ਅੱਛਾਈਆਂ ਹੋਣ ਉਹੀ ਲਿਖੋ, ਬੁਰਿਆਈਆਂ ਨਹੀਂ ਲਿਖਣੀਆਂ। ਜਿਹੜੀਆਂ ਬੁਰਿਆਈਆਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿਓ। ਜਿੰਨੇ ਵੀ ਗੁਣ ਉਹਨਾਂ ਵਿੱਚ ਤੁਸੀਂ ਦੇਖਦੇ ਹੋ, ਉਸ ਨੂੰ ਕਾਗਜ਼ 'ਤੇ ਲਿਖਦੇ ਜਾਓਗੇ, ਲਿਖਦੇ ਜਾਓਗੇ। ਪ੍ਰਤੀ ਦਿਨ 10-12 ਮਿੱਤਰਾਂ ਦੇ ਨਾਂ ਲਿਖ ਕੇ ਇਸ ਪ੍ਰਕਾਰ ਦਾ ਨਿਯਮ ਬਣਾ ਕੇ ਤੁਸੀਂ ਗੁਣਾਂ ਦੇ ਗੁਣ ਹੀ ਲਿਖਣੇ ਆ। ਜਦੋਂ ਤੁਸੀਂ ਆਪਣੇ ਸਾਰੇ ਮਿੱਤਰਾਂ ਦੇ ਸਾਕ ਸੰਬੰਧੀਆਂ ਦੀ ਉਹ ਲੰਮੀ ਸੂਚੀ ਪ੍ਰਾਪਤ ਕਰ ਲਈ, ਬਣਾ ਲਈ, ਉਹ ਸਾਰੀ ਸੂਚੀ ਵਾਲੇ ਲੋਕਾਂ ਨੂੰ ਕਈ ਦਿਨਾਂ ਤੱਕ ਇੱਕ ਵਾਰ ਜ਼ਰੂਰ ਪੜ੍ਹੋ। ਤੁਸੀਂ ਦੇਖੋਗੇ ਇਹਨਾਂ ਹੀ ਲੋਕਾਂ ਵਿੱਚ ਸਭ ਤੁਹਾਡੇ ਨਾਲੋਂ ਜ਼ਿਆਦਾ ਗੁਣਵਾਨ ਹਨ। ਤੁਸੀਂ ਦੇਖੋਗੇ, ਮੰਨ ਲਓ ਤੁਹਾਡਾ ਸੁਭਾਅ ਹੈ ਰੁੱਖਾ ਬੋਲਣ ਦਾ, ਇੱਕ ਤੁਹਾਡਾ ਹੀ ਮਿੱਤਰ ਹੈ ਜੋ ਦੋਸਤ ਹੈ, ਉਹ ਬਹੁਤ ਮਿੱਠ ਬੋਲੜਾ। ਤੁਸੀਂ ਇਹ ਦੇਖੋਗੇ, ਜਦੋਂ ਤੁਸੀਂ ਦਿਨ ਡੇਲੀ ਦੇਖੋਗੇ ਵੀ ਇਹਦਾ ਸੁਭਾਅ 'ਚ ਜਿਹੜਾ ਮਿੱਠਤ ਹੈ, ਅਤੇ ਤੁਸੀਂ ਇਹ ਵੀ ਸੋਚੋਗੇ ਵੀ ਮੇਰੇ 'ਚ ਵੀ ਥੋੜ੍ਹਾ ਜਿਹਾ ਔਗਣ ਹੈ, ਮੈਂ ਰੁੱਖਾ ਬੋਲਦਾ। ਅਤੇ ਤੁਸੀਂ ਇਹ ਦੋਵਾਂ ਚੀਜ਼ਾਂ ਨੂੰ ਮੈਚ ਕਰੋਗੇ। ਇਹਨਾਂ ਲੋਕਾਂ ਵਿੱਚ ਜਿਹੜੇ ਲੋਕ ਆ, ਉਹ ਤੁਹਾਡੇ ਨਾਲੋਂ ਜ਼ਿਆਦਾ ਗੁਣਵਾਨ ਹੋਣਗੇ। ਜਿਨ੍ਹਾਂ ਨੂੰ ਤੁਸੀਂ ਬੁਰਾ ਕਹਿੰਦੇ ਹੋਵੋਗੇ, ਉਹ ਬੁਰੇ ਨਹੀਂ ਹੋਣਗੇ। ਉਹਨਾਂ ਵਿੱਚ ਕਈ ਗੁਣ ਐਸੇ ਹੋਣਗੇ ਜੇ ਤੁਹਾਡੇ ਵਿੱਚ ਨਹੀਂ ਹੋਣਗੇ। ਇਹ ਗੱਲ ਦੂਸਰੀ ਹੈ ਕਿ ਤੁਹਾਡੇ ਵਿੱਚ ਵੀ ਕਈ ਗੁਣ ਐਸੇ ਹਨ ਜੋ ਬਹੁਤਿਆਂ ਵਿੱਚ ਉਹ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਤੁਸੀਂ ਹੁਣ ਉਸ ਲੰਮੀ ਸੂਚੀ ਹੈ ਜਿਹੜੀ ਤੁਸੀਂ ਬਣਾਈ ਹੈ, ਆਪਣੇ ਯਾਰਾਂ ਦੋਸਤਾਂ ਦੀ ਲੰਮੀ ਸੂਚੀ ਬਣਾਈ ਹੈ ਨਾ ਜਿਹੜੀ, ਉਹਨੂੰ ਇੱਕ ਜਗ੍ਹਾ 'ਤੇ ਰੱਖ ਦਿਓ ਸੁਰੱਖਿਅਤ। ਪ੍ਰਤੀ ਦਿਨ ਉਹਨਾਂ ਲੋਕਾਂ ਦੀ ਸੂਚੀ ਬਣਾਉਣਾ ਜਿਨ੍ਹਾਂ ਨਾਲ ਉਸ ਦਿਨ ਨਵੀਂ ਵਾਕਿਫਤ ਹੋਈ ਹੈ, ਉਹਨਾਂ ਵਿੱਚੋਂ ਜੋ ਵਿਸ਼ੇਸ਼ ਗੱਲਾਂ ਸੁਣੀਆਂ, ਜੋ ਵਿਸ਼ੇਸ਼ ਗੁਣ ਤੁਸੀਂ ਦੇਖਿਆ, ਉਸ ਦੇ ਨਾਂ ਫਿਰ ਉਸ ਤੋਂ ਅੱਗੇ ਲਿਖਦੇ ਜਾਓ। ਜੋ ਅੱਗੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਯਾਰ ਮਿੱਤਰ ਆਉਣਗੇ, ਉਹਨਾਂ ਦੇ ਗੁਣ ਲਿਖਣੇ ਸ਼ੁਰੂ ਕਰ ਦਿਓ। ਤੁਸੀਂ ਹੈਰਾਨ ਰਹਿ ਜਾਵੋਗੇ, ਚੌਂਕ ਪਾਵੋਗੇ, ਕਹਿ ਉੱਠੋਗੇ ਇੱਕ ਦਿਨ, "ਅਰੇ ਮਨ, ਤੈਂ ਸਭ ਵਿੱਚ ਗੁਣ ਦੇਖਣ ਦੀ ਆਦਤ ਪੈ ਗਈ।" ਜਦੋਂ ਤੁਸੀਂ ਕਿਸੇ ਦੇ ਗੁਣ ਗੁਣ ਲਿਖੋਗੇ, ਜਦੋਂ ਵੀ ਕਿਸੇ ਨੂੰ ਮਿਲੋਗੇ, ਤੁਸੀਂ ਦੇਖੋਗੇ ਇਹਦੇ 'ਚ ਆਹ ਗੁਣ ਹੈਗਾ, ਤਾਂ ਤੁਹਾਨੂੰ ਜਿਹੜੀ ਹੈ ਕਿਸੇ ਦੇ ਗੁਣ ਦੇਖਣ ਦੀ ਆਦਤ ਪੈ ਗਈ। ਫਿਰ ਤੁਸੀਂ ਔਗਣਾਂ ਤਾਂ ਛੱਡ ਦਿਓਗੇ ਨਾ, ਕਦੇ ਵੀ ਉਹਦੀ ਬੁਰਾਈ ਨਹੀਂ ਕਰੋਗੇ ਕਿਸੇ ਦੀ। ਸੱਚਮੁੱਚ ਤੁਹਾਡੇ ਵਿੱਚ ਹੁਣ ਇਹ ਆਦਤ ਪੈ ਚੁੱਕੀ ਹੋਵੇਗੀ। ਹੁਣ ਤੁਸੀਂ ਦੋਸ਼ ਕੱਢਣਾ ਛੱਡ ਦਿਓਗੇ। ਜਦੋਂ ਤੁਸੀਂ ਗੁਣ ਹੀ ਗੁਣ ਹੀ ਲਿਖਣ ਦੀ ਆਦਤ ਪੈ ਗਈ, ਗੁਣ ਹੀ ਗੁਣ ਤੁਸੀਂ ਪੜ੍ਹਨ ਲੱਗ ਗਏ, ਤਾਂ ਤੁਸੀਂ ਔਗਣ ਕਿਸੇ ਦੇ ਨਹੀਂ ਦੇਖੋਗੇ। ਹੁਣ ਤੁਸੀਂ ਹਰ ਆਦਮੀ ਵਿੱਚ ਗੁਣ ਢੂੰਡ ਕੇ ਖੁਦ ਉਹਨਾਂ ਨੂੰ ਸਿੱਖਣ ਦਾ ਯਤਨ ਵੀ ਕਰੋਗੇ ਵੀ ਆਹ ਮੇਰੇ 'ਚ ਹੈ ਨਹੀਂ, ਆਹ ਉਹਦੇ 'ਚ ਹੈਗਾ, ਮੈਨੂੰ ਵੀ ਇਹੋ ਜਿਹਾ ਇਨਸਾਨ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਇਹ ਗੁਣਾਂ ਨੂੰ ਧਾਰਨ ਕਰਕੇ ਮਿਲਣਸਾਰ ਬਣਦੇ ਜਾਓਗੇ। ਤੁਹਾਡੀ ਵੀ ਲੋਕਪ੍ਰਿਅਤਾ ਜਿਹੜੀ ਇਸ ਤਰ੍ਹਾਂ ਵੱਧਦੀ ਚੱਲੀ ਜਾਊਗੀ ਅਤੇ ਤੁਸੀਂ ਵੀ ਜਿਹੜੀ ਸਫਲਤਾ ਦੇ ਜਿਹੜੇ ਉੱਚੇ ਸਿਖਰ 'ਤੇ ਚੜ੍ਹਦੇ ਜਾਓਗੇ। ਤੁਹਾਨੂੰ ਵੀ ਲੋਕ ਕਹਿਣਗੇ, ਬਹੁਤ ਵਧੀਆ ਇਨਸਾਨ ਹੈ, ਬਹੁਤ ਚੰਗੀ ਸੋਚ ਹੈ, ਬਹੁਤ ਪਿਆਰ ਨਾਲ ਮਿਲਦਾ, ਹਸਮੁਖ ਇਨਸਾਨ ਹੈ। ਜਦੋਂ ਤੁਸੀਂ ਵੀ ਉਹਨਾਂ ਦੇ ਗੁਣਾਂ ਨੂੰ ਦੇਖ ਕੇ ਉਹ ਗੁਣ ਆਪਣੇ 'ਚ ਧਾਰਨ ਕਰਨੇ ਸ਼ੁਰੂ ਕਰਤੇ, ਬੁਰਾਈਆਂ ਛੱਡ ਦਿਓ। ਹਾਂਜੀ, ਹੁਣ ਜਿਹੜਾ ਤੁਸੀਂ ਇਹ ਗੁਣ ਗ੍ਰਹਿਣ ਕਰ ਲਿਆ ਵੀ ਕਿਸੇ ਦੀਆਂ ਬੁਰਾਈਆਂ ਨਹੀਂ ਗਿਣਨੀਆਂ, ਚੰਗਿਆਈਆਂ ਹੀ ਦੇਖਣੀਆਂ, ਗੁਣ ਔਗਣਾਂ ਦਾ ਇਹ ਵਿਸ਼ਾ ਅੱਜ ਦਾ ਆਪਣਾ। ਜਦੋਂ ਆਪਾਂ ਕਿਸੇ ਦੀ ਔਗਣ ਦੇਖਦੇ ਹਾਂ, ਉਹਦੇ ਨਾਲ ਗੁਣ ਦੇਖੋ। ਜਦੋਂ ਤੁਸੀਂ ਗੁਣ ਦੇਖਣ ਲੱਗ ਗਏ ਤੇ ਤੁਸੀਂ ਬੁਰਾਈਆਂ ਤਾਂ ਛੱਡ ਹੀ ਦਿਓਗੇ, ਕਿਸੇ ਦਾ ਦੋਸ਼ ਕੱਢਣਾ ਤਾਂ ਛੱਡ ਹੀ ਦਿਓਗੇ। ਤੇ ਜਦੋਂ ਤੁਹਾਡੇ 'ਚ ਇਹ ਗੁਣ ਆ ਗਿਆ ਵੀ ਕਿਸੇ ਦਾ ਔਗਣ ਤਾਂ ਦੇਖਣਾ ਹੀ ਨਹੀਂ, ਚੰਗਿਆਈਆਂ ਹੀ ਦੇਖਣੀਆਂ, ਤਾਂ ਇਹ ਚੀਜ਼, ਇਹ ਜਿਹੜਾ ਗੁਣ ਆ ਤੁਹਾਡੇ 'ਚ ਵੀ ਆ ਗਿਆ। ਇਹ ਗੁਣ ਤੁਹਾਨੂੰ ਮਿਲਣਸਾਰ ਬਣਾਉਂਦਾ ਚੱਲਾ ਜਾਊਗਾ। ਤੁਹਾਡੀ ਦਿਨ ਬ ਦਿਨ ਲੋਕਪ੍ਰਿਅਤਾ ਵੱਧਦੀ ਚੱਲੀ ਜਾਊਗੀ। ਤੁਸੀਂ ਕਿਸੇ ਨਾਲ ਕੋਈ ਈਰਖਾ ਨਹੀਂ ਕਰੋਗੇ ਤੇ ਤੁਹਾਡੀ ਸਫਲਤਾ ਉੱਚੇ ਸਿਖਰ 'ਤੇ ਚੜ੍ਹਦੇ ਚੱਲੀ ਜਾ ਰਹੀ ਹੋਵੇਗੀ। ਤੁਸੀਂ ਵੀ ਲੋਕਪ੍ਰਿਯ ਹੋ ਜਾਣਗੇ। ਸਭ ਤੁਹਾਨੂੰ ਜੋ ਵੀ ਮਿਲੇਗਾ, ਤੁਹਾਨੂੰ ਉਹ ਵੀ ਇਹੀ ਆਖੇਗਾ ਵੀ ਬਹੁਤ ਵਧੀਆ ਇਨਸਾਨ ਹੈ, ਬਹੁਤ ਮਿਲਣਸਾਰ ਇਨਸਾਨ ਹੈ। ਇਸ ਤਰ੍ਹਾਂ ਅੱਜ ਦਾ ਆਪਣਾ ਜਿਹੜਾ ਵਿਸ਼ਾ ਸੀ ਗੁਣ ਤੇ ਔਗਣਾਂ ਦਾ ਸੀ। ਅਗਲੇ ਵਿਸ਼ੇ ਦੇ ਵਿੱਚ ਆਪਾਂ ਅੱਗੇ ਹੋਰ ਮਿਲਣਸਾਰਤਾ ਬਾਰੇ ਗੱਲਾਂ ਕਰਾਂਗੇ। ਅਗਲਾ ਟੌਪਿਕ ਲਵਾਂਗੇ ਜਿਹੜਾ ਆਪਾਂ ਕਿਸੇ ਨੂੰ ਕਿਵੇਂ ਮਿਲਣਾ, ਕਿਸ ਤਰ੍ਹਾਂ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ। ਅੱਜ ਦਾ ਆਪਣਾ ਵਿਸ਼ਾ ਗੁਣ ਔਗਣਾਂ ਦਾ ਸੀ, ਇਸ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ।